ਉਹ ਫਾਇਦਾ ਲੈਣਾ ਨਜਾਇਜ਼ ਸੋਹਣਿਆ, ਜੇ ਤੂੰ ਜਾਣ ਗਿਆ ਸਾਡੀ ਕਮਜੋਰੀ। ਉਹ ਤੂੰ ਤਾਂ ਸੱਚੀ ਰੱਬ ਬਣ ਬਹਿ ਗਿਓ, ਤੇਰੇ ਹੱਥ 'ਚ ਫੜਾਤੀ ਅਸਾਂ ਡੋਰੀ।
ਹੋ ਫਾਇਦਾ ਲੈਣਾ ਨਜਾਇਜ਼ ਸੋਹਣਿਆ ਵੇ, ਹੋ ਫਾਇਦਾ ਲੈਣਾ ਨਜਾਇਜ਼ ਸੋਹਣਿਆ, ਹੋ ਜੇ ਤੂੰ ਜਾਣ ਗਿਆ ਸਾਡੀ ਕਮਜੋਰੀ। ਹੋ ਤੂੰ ਤੇ ਸੱਚੀ ਰੱਬ ਬਣ ਬਹਿ ਗਿਓ, ਜੇ ਤੇਰੇ ਹੱਥ 'ਚ ਫੜਾਤੀ ਅਸਾਂ ਡੋਰੀ। ਹੋ ਦਰ ਦਰ ਨਾ ਮਾਰਨ ਟੱਕਰਾਂ, ਹੋ ਜਿਹੜੇ ਹੁੰਦੇ ਨੇ ਮੁਰੀਦ ਇੱਕੋ ਦਰ ਦੇ।
ਹੋ ਜੇ ਤੇਰੇ ਬਿਨਾ ਸਰਦਾ ਹੁੰਦਾ,
ਹੋ ਕਾਹਨੂੰ ਮਿੰਨਤਾਂ ਤੇਰੀਆਂ ਅਸੀਂ ਕਰਦੇ।
ਜੇ ਤੇਰੇ ਬਿਨਾ ਸਰਦਾ ਹੁੰਦਾ, ਹੋ ਕਾਹਨੂੰ ਮਿੰਨਤਾਂ ਤੇਰੀਆਂ ਅਸੀਂ ਕਰਦੇ।
ਹੋ ਜੇ ਤੇਰੇ ਬਿਨਾ ਸਰਦਾ ਹੁੰਦਾ, ਵੇ ਕਾਹਨੂੰ ਮਿੰਨਤਾਂ ਤੇਰੀਆਂ ਅਸੀਂ ਕਰਦੇ। ਹੋ ਅਸੀਂ ਦਿਲੋਂ ਪਿਆਰ ਪਾਇਆ ਤੇਰੇ ਨਾਲ, ਹੋਵੇ ਤੂੰ ਹੋਰਾਂ ਉੱਤੇ ਫਿਰੇ ਮਰਦਾ। ਹੋ ਤੈਨੂੰ ਜਾਨ ਜਾਨ ਕਹਿੰਦੇ ਜਾਨ ਵੇ, ਹੋ ਸਾਡਾ ਦਿਲ ਨੀ ਉਹ ਕਦੇ ਰੱਜਦਾ। ਵੇ ਮੋਟੀ ਤਾਨੇ ਜਿਹੇ ਮਾਰ ਮੈਨੂੰ ਨਾ, ਵੇ ਸੇਖੋਂ ਤਾਨੇ ਜਿਹੇ ਮਾਰ ਮੈਨੂੰ ਨਾ, ਹੋ ਲੋਕ ਸਾਡੀਆਂ ਨੇ ਗੱਲਾਂ ਕਰਦੇ।
ਹੋ ਜੇ ਤੇਰੇ ਬਿਨਾ ਸਰਦਾ ਹੁੰਦਾ,
ਹੋ ਕਾਹਨੂੰ ਮਿੰਨਤਾਂ ਤੇਰੀਆਂ ਅਸੀਂ ਕਰਦੇ।
ਜੇ ਤੇਰੇ ਬਿਨਾ
ਸਰਦਾ ਹੁੰਦਾ, ਹੋ ਕਾਹਨੂੰ ਮਿੰਨਤਾਂ ਤੇਰੀਆਂ ਅਸੀਂ ਕਰਦੇ। ਹੋ ਜੇ ਤੇਰੇ ਬਿਨਾ ਸਰਦਾ ਹੁੰਦਾ,
ਵੇ ਕਾਹਨੂੰ ਮਿੰਨਤਾਂ ਤੇਰੀਆਂ
ਅਸੀਂ ਕਰਦੇ।